ਆਤਮਾ ਕਿਹਾ ਜਾਂਦਾ ਹੈ। ਇਹਨੂੰ ਦੇਖਣਾ ਪੈਂਦਾ, ਵਾਹਿਗੁਰੂ ਦੇਖਦਾ ਕਿ ਇਸ ਨੂੰ ਮੈਂ ਆਪਣੇ ਅੰਗ ਲਾ ਲਵਾਂ ਜਾਂ ਨਾ ਲਾਵਾਂ। ਕਿ ਜਿਸ ਤਰ੍ਹਾਂ ਆਪਾਂ ਆਪਣੇ ਸਾਫ਼ ਸੁਥਰੇ ਕੱਪੜੇ ਪਹਿਨੇ ਹੋਏ, ਸਫੇਦ ਕੱਪੜੇ ਸਾਫ਼ ਸੁਥਰੇ ਚਮਕ ਦਮਕ ਰਹੇ, ਆਪਾਂ ਕਾਲਸ ਤੋਂ ਬਚਦੇ ਆ, ਕੋਈ ਕਾਲਸ ਨਾ ਲੱਗ ਜਾਵੇ। ਜਾਂ ਇਹ ਵੀ ਕਹਿ ਲਈਏ ਕੋਈ ਲਿਬੜੇ ਤਿਬੜੇ ਕੱਪੜੇ ਪਾ ਕੇ ਭਾਵੇਂ ਕੋਈ ਵੀ ਕੰਮ ਕਾਰ ਕਰਕੇ ਆਇਆ ਵੀ ਇਹਨੂੰ ਪਸੀਨਾ ਆਇਆ, ਕੱਪੜੇ ਨੂੰ ਮਿੱਟੀ ਲੱਗੀ ਹੈ, ਜਿੰਨਾ ਮਰਜ਼ੀ ਪਿਆਰਾ ਹੋਵੇ ਆਪਾਂ ਉਸ ਨੂੰ ਗਲ ਨਹੀਂ ਲਾਵਾਂਗੇ ਕਿ ਭਾਈ ਤੂੰ ਤਾਂ ਲਿਬੜਿਆ ਹੋਇਆ, ਮੈਨੂੰ ਵੀ ਲਪੇਟ ਦੇਂਗਾ। ਉਸੇ ਤਰ੍ਹਾਂ ਹੀ ਵਾਹਿਗੁਰੂ ਹੈ ਬਈ, ਉਹ ਕਹਿੰਦਾ ਪਹਿਲੀ ਗੱਲ ਤਾਂ ਮੈਂ ਸਰੀਰ ਤੋਂ ਮੁਕਤ ਹਾਂ, ਮੈਂ ਤੇਰੇ ਸਰੀਰ ਤੇ ਹੀ ਮਤਲਬ ਨਹੀਂ ਹੈ, ਮੈਨੂੰ ਤੇਰੇ ਅੰਦਰ ਜੋ ਇਹ ਢਾਂਚਾ ਫਿੱਟ ਕੀਤਾ ਨਾ ਆਤਮਾ ਵਾਲਾ, ਜਿਹਦੇ ਨਾਲ ਤੂੰ ਚੱਲਦਾ ਫਿਰਦਾ ਤੁਰਦਾ ਬੋਲਦਾ ਹਰ ਕੰਮ ਕਰਦਾ, ਚੰਗਾ ਮਾੜਾ, ਆਤਮਾ ਹੈ ਤੇ ਤਦ ਹੀ ਹੁੰਦੇ, ਨਹੀਂ ਨਹੀਂ ਹੁੰਦੇ। ਇਹਨੂੰ ਮੈਂ ਮੁਕਤ ਕਰਨਾ ਬੰਧਨਾਂ ਤੋਂ, ਮੈਂ ਖੁਦ ਬੰਧਨਾਂ ਤੋਂ ਮੁਕਤ ਹਾਂ ਤੇ ਮੈਂ ਜਿਹਨੂੰ ਮੁਕਤ ਕਰਨਾ ਉਹਨੂੰ ਮੇਰੇ ਵਰਗਾ ਹੋਣਾ ਪੈਣਾ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਸਾਫ ਸੁਥਰੇ ਸ਼ਬਦਾਂ ਦੇ ਵਿੱਚ ਪਾਤਸ਼ਾਹ ਨੇ ਆਪਣੇ ਮੁਖਾਰਬਿੰਦ ਤੋਂ ਕਹਿ ਦਿੱਤਾ ਤੇ ਗੁਰੂ ਸਾਹਿਬਾਨਾਂ ਨੇ ਲਿਖ ਦਿੱਤਾ ਕਿ ਭਾਈ ਇਹ ਅਕਾਲ ਪੁਰਖ ਨੇ ਸਾਨੂੰ ਸੁਣਾਇਆ ਤੇ ਅਸੀਂ ਲਿਖ ਕੇ ਤੁਹਾਨੂੰ ਦੇ ਚੱਲੇ ਹਾਂ ਕਿ ਸਦੀਵ ਤੌਰ ਤੇ ਤੁਹਾਡੇ ਕੋਲ ਰਹੇਗਾ ਅਕਾਲ ਪੁਰਖ ਦਾ ਬਚਨ ਲਿਖਿਆ ਹੋਇਆ। ਹੁਣ ਉਸ ਵਾਹਿਗੁਰੂ ਵਰਗਾ ਹੋ ਕੇ ਹੀ, ਹੁਣ ਵਾਹਿਗੁਰੂ ਭੇਦਭਾਵ ਤੋਂ ਮੁਕਤ ਹੈ। ਮੌਸਮ ਹੈ, ਗਰਮ ਹੈ, ਸਭ ਕੁਝ ਉਹਦੀ ਦੇਣ ਹੈ, ਜੋ ਕੁਝ ਵੀ ਦੇਖ ਰਹੇ ਹੈ ਪ੍ਰਕਿਰਤੀ ਹੈ। ਪ੍ਰਕਿਰਤੀ ਦਾ ਕਿਸੇ ਨਾਲ ਕੋਈ ਭੇਦਭਾਵ ਨਹੀਂ ਹੈ, ਭਾਵ ਪਰਮਾਤਮਾ ਵੱਲੋਂ ਕੋਈ ਭੇਦਭਾਵ ਨਹੀਂ। ਫਿਰ ਉਹ ਉਸ ਸ਼ਖਸ ਨੂੰ ਕਿਵੇਂ ਆਪਣੇ ਅੰਦਰ ਸਮਾ ਲਏਗਾ ਜਿਹਦੇ ਅੰਦਰ ਭੇਦਭਾਵ ਹੋਣਗੇ? ਕਿ ਜਿਹਦੇ ਅੰਦਰ ਖੁਦ ਮੈਲ ਹੋਵੇਗੀ, ਪਾਪਾਂ ਦੀ ਮੈਲ ਭਰੀ ਹੋਵੇਗੀ, ਉਹਦੇ ਨਾਲ ਕਿਵੇਂ ਮਿਲ ਸਕਦਾ ਜੋ ਪਾਪਾਂ ਤੋਂ ਮੁਕਤ ਹੈ? ਨਹੀਂ ਮਿਲ ਸਕਦਾ ਨਾ। ਇਸ ਕਰਕੇ ਉਸ ਵਾਹਿਗੁਰੂ ਤੱਕ ਅਸੀਂ ਪਹੁੰਚਣਾ ਕਿ ਇਸ ਆਤਮਾ ਨੂੰ ਅਸੀਂ ਵਾਹਿਗੁਰੂ ਤੱਕ ਲੈ ਕੇ ਜਾਣਾ, ਇਹਨੂੰ ਇੰਨਾ ਸ਼ੁੱਧ ਕਰ ਦੇਣਾ, ਸਾਫ਼ ਕਰ ਦੇਣਾ।
ਹੁਣ ਜਿੰਨੇ ਵੀ ਅਸੀਂ ਇਹ ਧਾਰਮਿਕ ਪ੍ਰੋਗਰਾਮ, ਧਾਰਮਿਕ ਦੇ ਕਾਰਜ ਕਰਦੇ ਹਾਂ, ਮੰਦਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, ਚਰਚ ਜਾਂਦੇ ਹਾਂ, ਪੁੰਨ ਕਰਦੇ ਹਾਂ, ਦਾਨ ਕਰਦੇ ਹਾਂ, ਰੋਜ਼ੇ ਰੱਖਦੇ ਹਾਂ, ਵਰਤ ਰੱਖਦੇ ਹਾਂ, ਸਿਮਰਨ ਕਰਦੇ ਹਾਂ, ਮਾਲਾ ਫੜਦੇ ਹਾਂ, ਵਸਤਰ ਪਹਿਨਦੇ ਹਾਂ, ਜੋ ਕੁਝ ਵੀ ਕਰਦਾ, ਇਹਦਾ ਅਸਲ ਮਨੋਰਥ ਤਾਂ ਇਹ ਹੀ ਹੈ, ਆਤਮਾ ਨੂੰ ਸ਼ੁੱਧ ਕਰਕੇ ਪ੍ਰਮਾਤਮਾ ਦੇ ਵਿੱਚ ਮਿਲਾ ਦੇਣਾ। ਉਹ ਵੱਖਰੀ ਗੱਲ ਹੈ ਕਿ ਇਸ ਨੂੰ ਅਸੀਂ ਕਿ ਜਿਸ ਧਰਮ ਦੇ ਜ਼ਰੀਏ ਅਸੀਂ ਸ਼ੁੱਧ ਹੋ ਕੇ ਪ੍ਰਮਾਤਮਾ 'ਚ ਜਾਣਾ ਸੀ, ਅਸੀਂ ਇਸ ਨੂੰ ਇੱਕ ਬਿਜ਼ਨਸ ਬਣਾ ਲਿਆ, ਮਾਇਆ, ਕਿ ਛੋਟੇ ਤੋਂ ਲੈ ਕੇ ਵੱਡੇ ਤੱਕ ਵੀ ਮਾਇਆ ਆਏਗੀ, ਸੱਚ ਦੀ ਜੰਗ ਨਹੀਂ ਲੜ ਲਈ। ਠੀਕ ਆ, ਮਾਇਆ ਆਉਂਦੀ ਹੈ ਬਈ, ਆਵੇਗੀ, ਪ੍ਰਮਾਤਮਾ ਦੇ ਗੁਣ ਗਾਵੇਂਗਾ। ਪ੍ਰਮਾਤਮਾ ਨੇ ਤਾਂ ਗੱਲ ਕਹਿ ਦਿੱਤੀ, ਤੈ ਸਾਹਿਬ ਕੀ ਬਾਤ ਜੇ ਆਖੇ। ਕਹਿੰਦੇ ਜਿਹੜੇ ਵਾਹਿਗੁਰੂ ਤੇਰੀ ਗੱਲ ਕਰਦੇ ਹੈ, ਕਿ ਜਿਹੜੇ ਤੇਰਾ ਨਾਮ ਜਪਦੇ ਹੈ, ਤੈ ਸਾਹਿਬ ਕੀ ਬਾਤ ਜੇ ਆਖੇ। ਕਹਿੰਦੇ ਮਾਲਕਾ ਉਸ ਨੂੰ ਦਵੇਂਗਾ ਕੀ, ਕਿ ਉਸ ਨੂੰ ਕੀ ਦਿੱਤਾ ਜਾਵੇਗਾ? ਤੇ ਪਾਤਸ਼ਾਹ ਕਹਿੰਦੇ ਆ, ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਕਹਿੰਦੇ ਮੈਂ ਕਹਿੰਦਾ ਜਿਹੜਾ ਮੇਰੇ ਗੁਣ ਗਾਉਂਦਾ ਉਹਨੂੰ ਤਾਂ ਮੈਂ ਆਪਣੇ ਉੱਪਰ ਦਾ ਦਰਜਾ ਦੇ ਦਿੰਦਾ। ਆਪਣੇ ਤੋਂ ਉੱਚਾ ਦਰਜਾ ਕੀ? ਕਿ ਜਿਹੜਾ ਕਾਰਜ ਮੈਂ ਕਰੂੰਗਾ ਨਾ, ਉਹ ਬੰਦਾ ਉਸ ਨੂੰ ਬਦਲ ਸਕਦਾ। ਜੋ ਗੁਰਬਾਣੀ ਚ ਫਰਮਾਨ ਹੈ, ਮੇਰੀ ਬਾਂਧੀ। ਹਰ ਗੱਲ ਦਾ ਸਵਾਲ ਦਾ ਜਵਾਬ ਆਪਾਂ ਗੁਰਬਾਣੀ ਚੋਂ ਲੈਣਾ ਹੁੰਦਾ ਕਿ ਬਾਕੀ ਸਹੀ ਹੈ। ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਸਿੱਖਾ ਤੇਰਾ ਇੱਕੋ ਹੀ ਗੁਰੂ ਹੈ। ਬਾਕੀ ਜਿੰਨੇ ਵੀ ਗ੍ਰੰਥ ਨੇ ਸਤਿਕਾਰਯੋਗ ਨੇ ਭਾਈ, ਉਹਨਾਂ ਦੇ ਨਾਲ ਜੇ ਅਸੀਂ ਪੜ੍ਹਦੇ ਹਾਂ, ਕੋਈ ਐਸੀ ਕੁੰਡੀ ਫਸੀ ਹੁੰਦੀ ਹੈ ਜਿਹੜੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਮਝ ਨਾ ਆਵੇ। ਜਿਵੇਂ ਭਾਈ ਗੁਰਦਾਸ ਦੀਆਂ ਵਾਰਾਂ ਨੇ, ਇਹ ਆਮ ਭਾਈ ਹੁਣ ਘਰਾਂ 'ਚ ਤਾਂ ਗੱਲ ਛੱਡੋ, ਛੇਤੀ ਕੀਤਿਆਂ ਗੁਰੂ ਘਰਾਂ ਦੇ ਵਿੱਚ ਨਹੀਂ ਮਿਲਦੀਆਂ, ਕੋਈ ਪਤਾ ਹੀ ਕੋਈ ਨਹੀਂ ਹੈ ਕਿ ਐਸੇ ਕੁਝ ਗ੍ਰੰਥ ਨੇ। ਇੱਕ ਐਸਾ ਹੀ ਇੱਕ ਪੁਸਤਕ ਹੈ ਮਹਾਨ ਕੋਸ਼, ਉਹ ਤੋਂ ਬਗੈਰ ਤਾਂ ਬਾਣੀ ਪੜ੍ਹਨੀ ਨਹੀਂ ਆਉਂਦੀ, ਪਤਾ ਹੀ ਨਹੀਂ ਲੱਗਦਾ ਕੁਛ ਵੀ, ਉਹ ਹਮੇਸ਼ਾ ਕੋਲ ਰੱਖਣੀ ਪੈਂਦੀ ਹੈ।
ਕਿ ਜਦੋਂ ਵੀ ਕੋਈ ਐਸਾ ਅੱਖਰ ਸ਼ਬਦ ਆ ਜਾਂਦਾ ਜੋ ਬਹੁਤ ਮਹਿੰਗਾ ਹੋਵੇ, ਭਾਵ ਸਾਡੀ ਸਮਝ ਤੋਂ ਬਾਹਰ ਦੀ ਗੱਲ ਹੈ, ਫਿਰ ਉਹਨਾਂ ਧਾਰਮਿਕ ਪੁਸਤਕਾਂ ਨੂੰ ਚੱਕਣਾ ਪੈਂਦਾ, ਦੇਖਣਾ ਪੈਂਦਾ ਤੇ ਉਹ ਫਿਰ ਉਹ ਕੁੰਡੀ ਖੋਲ੍ਹਦੇ ਆ। ਮਹਾਨ ਕੋਸ਼ ਦਾ ਆਪਾਂ ਤਾਂ ਲਿਆਉਣਾ ਕੀ, ਕੋਈ ਵਿਰਲਾ ਘਰ ਗੁਰੂ ਘਰ ਵੀ ਹੋਵੇਗਾ ਜਿੱਥੇ ਹੋਵੇਗਾ, ਨਹੀਂ ਤਾਂ ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ, ਬਾਕੀ ਗਿਆਨ ਹੀ ਨਹੀਂ ਹੁੰਦਾ ਕਿ ਇਹਨਾਂ ਚੀਜ਼ਾਂ ਤਾਂ ਲੋੜ ਹੈ ਭਾਈ। ਇੱਕ ਇਹ ਮਹਾਨ ਕੋਸ਼ ਹੀ ਐਸਾ ਹੈ ਜਿਹਨੇ ਸਿੱਖੀ ਬਚਾਈ ਹੈ ਕਿ ਇਹੀ ਇੱਕ ਉਹ ਭਾਈ ਧਾਰਮਿਕ ਪੁਸਤਕ ਹੈ ਜਿਹਦੇ ਰਚੇਤਾ ਸਨ ਭਾਈ ਕਾਹਨ ਸਿੰਘ ਨਾਭਾ ਜੀ। ਭਾਈ ਕਾਹਨ ਸਿੰਘ ਨਾਭਾ ਜੀ ਪਤਾ ਕੌਣ ਹੈ? ਜਿਨ੍ਹਾਂ ਨੇ ਸਿੱਖ ਸੁਧਾਰ ਜੋ ਸਿੰਘ ਸਭਾ ਲਹਿਰ ਚਲਾਈ ਸੀ ਨਾ, ਜਿਹੜੀ ਚੱਲੀ ਸੀ 1873 ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਹ ਚਲਾਈ ਸੀ ਭਾਈ ਗੁਰਮੁਖ ਸਿੰਘ ਵਰਗੇ ਪ੍ਰੋਫੈਸਰਾਂ ਨੇ, ਭਾਈ ਜਰਨੈਲ ਸਿੰਘ ਮਜੀਠੀਆ ਵਰਗੇ ਵੀ, ਹੋਰ ਵੀ ਬੜੇ ਸੱਜਣ ਸੀ। ਪਰ ਇੱਕ ਲਹਿਰ ਹੋਰ ਚੱਲੀ ਸੀ, ਉਹ ਚੱਲੀ ਸੀ ਇਹ ਤੋਂ 6 ਸਾਲ ਬਾਅਦ 1879 ਵਿੱਚ ਵਾਹਿਗੁਰੂ, ਉਹ ਚੱਲੀ ਸੀ ਲਾਹੌਰ ਤੋਂ। ਤੇ ਜੋ ਅੱਜ ਆਪਾਂ ਸਿੱਖੀ ਬਚਾ ਕੇ ਬੈਠੇ ਆ ਨਾ, ਕਿ ਜੇ ਸਾਡੇ ਸਿਰ ਤੇ ਅੱਜ ਦਸਤਾਰਾਂ ਨੇ ਤੇ ਜੇ ਸਾਡੇ ਦਾੜ੍ਹੇ ਪ੍ਰਕਾਸ਼ ਨੇ, ਇਹਨਾਂ ਦੇ ਪਿੱਛੇ ਇਸ ਸ਼ਖਸੀਅਤਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਿੱਖੀ ਦੀ ਆਰੰਭਤਾ ਗੁਰੂ ਨਾਨਕ ਸਾਹਿਬ ਕਰਕੇ ਸਿੰਘ ਸਾਨੂੰ ਦਸ਼ਮੇਸ਼ ਪਿਤਾ ਸਜਾ ਗਏ, ਪਰ ਇਹਦੀ ਰੱਖਿਆ ਕਿ ਇਹ ਨਹੀਂ ਹੈ ਕਿ ਖੇਤ 'ਚ ਅਸੀਂ ਭਾਈ ਫਸਲ ਲਾਤੀ ਹੈ ਤੇ ਉਹਦੀ ਅਸੀਂ ਰਖਵਾਲੀ ਨਹੀਂ ਕਰਾਂਗੇ। ਰਖਵਾਲੀ ਕਰਨੀ ਪੈਣੀ ਹੈ ਭਾਈ, ਕੋਈ ਜਾਨਵਰ ਨਾ ਖਾ ਜਾਵੇ, ਕੋਈ ਵੱਢ ਕੇ ਨਾ ਲੈ ਜਾਵੇ, ਕੋਈ ਨੁਕਸਾਨ ਨਾ ਕਰ ਦੇਵੇ। ਹਵਾ ਪਾਣੀ ਹਰ ਚੀਜ਼ ਦਾ ਖਿਆਲ ਰੱਖਣਾ ਪੈਂਦਾ। ਬਸ ਸਿੱਖੀ ਵਾਲੇ ਬੂਟੇ ਦੀ ਆਰੰਭਤਾ ਤਾਂ ਗੁਰੂ ਨਾਨਕ ਸਾਹਿਬ ਨੇ ਕਰਤੀ ਹੈ। ਦਸਮ ਪਾਤਸ਼ਾਹ ਨੇ ਇਸ ਨੂੰ ਹੋਰ ਰੰਗਤ ਚੜਾਇਆ, ਜਿੰਨਾ ਸਜਾਉਣਾ ਸੀ ਸਜਾਇਆ, ਸਾਨੂੰ ਖਾਲਸੇ ਸਿੰਘ ਬਣਾਇਆ। ਔਰ ਉਸ ਤੋਂ ਅੱਗੇ ਜੋ ਸਮਾਂ ਸੀ ਨਾ, ਇੰਨਾ ਭਿਆਨਕ ਹੋ ਗਿਆ। ਪਹਿਲਾਂ ਮੁਗਲਾਂ ਦਾ ਰਾਜ, ਫਿਰ ਅੰਗਰੇਜ਼ਾਂ ਦਾ ਆ ਗਿਆ। ਹੁਣ ਜਦੋਂ ਮੁਗਲਾਂ ਦਾ ਰਾਜ ਸੀ, ਉਹ ਤਾਂ ਭਾਈ ਉਹਨਾਂ ਦੀ ਤਲਵਾਰ ਐਸੀ ਸੀ ਕਿ ਜਿੰਨੇ ਵੀ ਆ ਹਿੰਦੂ ਆ, ਕੋਈ ਖੰਘਦੇ ਨਹੀਂ ਸੀ, ਬੋਲਦੇ ਨਹੀਂ ਸੀ। ਈਵਨ ਜਾਨ ਬਚਾਉਣ ਦੀ ਖਾਤਰ ਆਪਣੀਆਂ ਧੀਆਂ ਬੇਟੀਆਂ ਦੇ ਰਿਸ਼ਤੇ ਮੁਗਲਾਂ ਨਾਲ ਕਰਦੇ, ਸਾਨੂੰ ਬਖਸ਼ ਦਿਓ, ਸਾਨੂੰ ਨਾ ਮਾਰੋ, ਆਹ ਲੈ ਜਾਓ। ਬਹੁਤ ਵੱਡਾ ਇਤਿਹਾਸ ਹੈ ਪਿੱਛੇ ਇਹਨਾਂ ਦੇ।
ਉਸ ਸਮੇਂ ਇਹਨਾਂ ਦੀ ਕੁਛ ਨਾ ਚੱਲੀ ਤੇ ਸਿੱਖ ਧਰਮ ਵਧਦਾ ਗਿਆ। ਜਿਉਂ ਹੀ ਭਾਈ ਥੋੜੀ ਪਲਟੀ ਵੱਜੀ, ਮੁਗਲ ਗਏ, ਅੰਗਰੇਜ਼ ਆਏ, ਫਿਰ ਇਹਨਾਂ ਦੀਆਂ ਅੰਗਰੇਜ਼ਾਂ ਨਾਲ ਮਿਲ ਕੇ ਸਿੱਖ ਧਰਮ ਨੂੰ ਖਤਮ ਕਰਨ ਦੇ ਲਈ ਵੀ ਜੇ ਇਹ ਰਹਿ ਗਏ ਭਾਈ, ਅਸੀਂ ਨਹੀਂ ਰਹਿ ਸਕਦੇ, ਕਿਉਂਕਿ ਇਹਨਾਂ ਦੇ ਜੋ ਨਿਯਮ ਹੈ, ਅਸੂਲ ਹੈ, ਉਹ ਸਾਡੇ ਨਾਲੋਂ ਬਹੁਤ ਉੱਚੇ ਹੈ। ਜਿਹੜਾ ਕੰਮ ਅਸੀਂ ਕਰਦੇ ਹਾਂ, ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਇਸ ਨੂੰ ਰੋਕਦੀ ਹੈ। ਸਭ ਤੋਂ ਵੱਡਾ ਦਰਦ ਉਦੋਂ ਲੱਗਿਆ ਜਦੋਂ ਗੁਰਬਾਣੀ ਨੇ ਇਹ ਕਹਿਤਾ, ਹਿੰਦੂ ਅੰਨਾ ਤੁਰਕੂ ਕਾਣਾ, ਦੋਹੂ ਤੇ ਗਿਆਨੀ ਸਿਆਣਾ। ਇਹ ਜਿਹੜੀ ਹੁਣ ਪੰਕਤੀਆਂ ਵਿੱਚ ਆਈਆਂ, ਕੁਝ ਐਸੀਆਂ ਨੇ ਪੰਕਤੀਆਂ ਜਿਹੜੀਆਂ ਇਹਨਾਂ ਨੂੰ ਅੱਜ ਵੀ ਚੁੱਭਦੀਆਂ ਨੇ। ਇਹ ਕਢਾਉਣ ਨੂੰ ਫਿਰਦੇ ਆ ਕਿ ਸਾਡੇ ਤਖਤਾਂ ਤੇ, ਸਾਡੀਆਂ ਸਰਵੋਤਮ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ, ਈਵਨ ਜਿਨ੍ਹਾਂ ਨੂੰ ਤੁਸੀਂ ਰੱਬ ਮੰਨੀ ਫਿਰਦੇ ਹੋ, ਭਗਵਾਨ ਮੰਨੀ ਫਿਰਦੇ ਹੋ, ਵੱਡੇ ਵੱਡੇ ਡੇਰੇ, ਇਹ ਇਹਨਾਂ ਨੇ ਹੀ ਕਾਰਕੁਨਾਂ ਨੇ ਜਿਹੜੇ ਸਿੱਖੀ ਦਾ ਘਾਣ ਕਰਨਾ ਚਾਹੁੰਦੇ ਆ, ਇਹਨਾਂ ਨੇ ਵਸਾਏ ਆ, ਪੈਸੇ ਦਿੰਦੇ ਆ ਬਈ। ਕਿ ਭਾਈ ਮਸ਼ਹੂਰ ਦੀ ਹੁਣ ਜੋ ਜਿਵੇਂ ਗੱਲ ਕੀਤੀ ਹੈ ਕਿ ਜਿਹੜੇ ਰੱਬ ਨੂੰ ਮੰਨਦੇ ਆ ਨਾ, ਉਹ ਕਦੇ ਭੇਦ ਨਹੀਂ ਦੱਸਦੇ। ਇਹ ਤਾਂ ਆਸਣ ਲਾ ਲਾ ਬਹਿੰਦੇ ਆ ਬਈ ਮੈਂ ਰੱਬ ਆ, ਮੈਂ ਭਗਤ ਆ। ਅਸਲ 'ਚ ਉਹ ਹੈ ਹੀ ਠੱਗ ਆ, ਉਹ ਬਨਾਰਸੀ ਠੱਗ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਵੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਤੁਸੀਂ ਠੱਗਾਂ ਦੇ ਕੋਲ ਜਾਂਦੇ ਹੋ ਹਰ ਦਿਨ, ਕਿਉਂਕਿ ਤੁਹਾਡੀ ਜੋ ਗਿਆਨ ਦੀ ਅਵਸਥਾ ਉੱਥੇ ਤੱਕ ਨਹੀਂ ਹੈ ਕਿ ਤੁਹਾਡੀ ਜੋ ਅੰਦਰ ਦੀ ਅਵਸਥਾ ਨਾ, ਜਿਹੜੀ ਅਵਸਥਾ ਸਾਨੂੰ ਗੁਰਬਾਣੀ ਨੇ ਬਣਾ ਕੇ ਦੇਣੀ ਹੁੰਦੀ ਹੈ। ਗੁਰਬਾਣੀ ਤਾਂ ਅਸੀਂ ਇਸ ਕਰਕੇ ਪੜ੍ਹਦੇ ਹਾਂ, ਬਾਬਾ ਜੀ ਨੇ ਕਿਹਾ ਪੰਜ ਸੁਖਮਨੀਆਂ ਕਰੀਂ, ਕਾਰਜ ਸ਼ੁਰੂ ਹੋ ਜਾਣਗੇ। ਪੰਜ ਛੱਡ ਤੂੰ 50 ਕਰ ਲੈ, 100 ਕਰ ਲੈ, ਗੱਲ ਨਹੀਂ ਬਣਨੀ ਜਦ ਤੱਕ ਲਿਖੇ ਹੋਏ ਤੇ ਅਮਲ ਨਹੀਂ ਕਰੇਗਾ। ਕਿ ਪੜ੍ਹਦੇ ਤਾਂ ਬਹੁਤ ਆ ਅਸੀਂ ਭਾਈ, ਅਮਲ ਨਹੀਂ ਹੈ। ਅਮਲਾਂ ਬਾਝੋਂ ਦੋਨੇ ਰੋਈ। ਕਿ ਅਮਲਾਂ ਤੋਂ ਬਗੈਰ ਤਾਂ ਭਈ ਅਸੀਂ ਰੋਂਦੇ ਕੁਰਲਾਉਂਦੇ ਤੜਫਦੇ ਫਿਰਦੇ ਆ। ਕਿੱਥੇ ਅਸੀਂ ਦਾਤੇ ਸੀ, ਕਿੱਥੇ ਇਹ ਉਹੀ ਧਰਤੀ ਆ ਨਾ ਪੰਜਾਬ ਦੀ, ਕਿ ਜੇ ਕੋਈ ਦਰ ਤੇ ਮੰਗਤਾ ਵੀ ਆਉਂਦਾ ਸੀ ਨਾ, ਉਹਨੂੰ ਵੀ ਘਰੋਂ ਜੋ ਵੀ ਬੀਬੀਆਂ ਇਸਤਰੀਆਂ ਹੁੰਦੀਆਂ ਸੀ ਨਾ, ਸੋਨੇ ਦੇ, ਹੀਰਿਆਂ ਦੇ, ਮੋਤੀਆਂ ਦੇ ਹਾਰ ਭਰ ਕੇ ਦਾਨ ਕਰਦੀਆਂ ਸੀ। ਐਵੇਂ ਨਹੀਂ ਇਹਨੂੰ ਸੋਨੇ ਦੀ ਚਿੜੀ ਕਹਿੰਦੇ ਸੀ।
ਕਿ ਇਹ ਸੋਨੇ ਦੀ ਚਿੜੀ 'ਚ ਸਭ ਤੋਂ ਉੱਚਾ ਸੀ ਇਹ ਪੰਜਾਬ ਦੀ ਧਰਤੀ। ਅੱਜ ਨੁਕਸਾਨ ਹੋਇਆ, ਮੰਗਦੇ ਫਿਰਦੇ ਆ। ਉਹ ਭਾਈ 70-75 ਸਾਲਾਂ ਤੋਂ ਇਹੀ ਚੱਲਦਾ ਆ ਰਿਹਾ ਆ, ਅੱਗੇ ਵੀ ਇਦਾਂ ਹੀ ਚੱਲਦਾ ਰਹਿਣਾ ਭਾਈ, ਇਹ ਕੋਈ ਬੰਦ ਥੋੜ੍ਹੀ ਹੋਣਾ। ਹਲੇ 23 ਵਾਲੇ ਭਾਈ ਜੋ ਹੜ੍ਹ ਆਏ ਸੀ ਉਦਾਂ ਲਈ ਅਸੀਂ ਮਾਰ ਝੱਲੀ, ਉਹ ਨਹੀਂ ਸੈੱਟ ਹੋਈ। ਹੁਣ ਤਾਂ ਇਦੋਂ ਵੱਡੇ ਆਏ ਨੇ, ਇਸ ਤੋਂ ਅੱਗੇ ਹੋਰ ਵੱਡੇ ਹੋਣੇ ਆ, ਕਿਉਂਕਿ ਭਾਈ ਅਸੀਂ ਵਾਤਾਵਰਨ ਨੂੰ ਵਿਗਾੜਨਾ ਸਵਾਰਨਾ ਥੋੜ੍ਹੀ ਹੈ। ਕੋਸ਼ਿਸ਼ ਜਿਹੜੀ ਅਸੀਂ ਹਰ ਇੱਕ ਨੇ ਕਰਨੀ ਹੈ ਕਿ ਭਾਈ ਵੱਧ ਤੋਂ ਵੱਧ ਅਸੀਂ ਧਰਤੀ ਦੇ ਤਾਪਮਾਨ ਨੂੰ ਠੰਡਾ ਰੱਖੀਏ। ਜਿਉਂ-ਜਿਉਂ ਤਾਪਮਾਨ ਦੁਨੀਆ 'ਚ ਵਧੀ ਜਾਊਗਾ, ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਇਕੱਲੇ ਨਾਲ ਹੋਊਗਾ, ਪਰ ਹੋਣਾ ਇਕੱਲੇ ਦੇ ਨਾਲ ਹੀ ਹੈ। ਭਾਵ ਹਰ ਇੱਕ ਇਨਸਾਨ ਆਪਣਾ ਫਰਜ਼ ਸਮਝੇ ਤੇ ਧਰਤੀ ਬਚੂਗੀ, ਨਹੀਂ ਤਾਂ ਭਾਈ ਇਹ ਤਾਂ ਗਾਂਹ ਦੀ ਗਾਂਹ ਵਧਣਾ ਹੀ ਹੈ ਕੰਮ, ਘਟਣਾ ਨਹੀਂ ਹੈ। ਇੰਨੇ ਸਾਲ ਹੋ ਗਏ, ਕਿਸੇ ਇੱਕ ਸ਼ਖਸ ਦੇ ਵਿੱਚ ਵੀ ਐਸੀ ਸਮਰੱਥਾ ਨਹੀਂ ਪੈਦਾ ਹੋਈ, ਉਹ ਖਾਲਸੇ ਵਰਗੀ ਸਮਰੱਥਾ ਨਹੀਂ ਪੈਦਾ ਹੋਈ ਕਿ ਕਦੇ ਉਹ ਖਾਲਸਾ ਸੀ ਜਿਹੜਾ ਖੁਦ ਜੰਗਲਾਂ ਦੇ ਵਿੱਚ ਰਹਿੰਦਾ ਸੀ, ਭੁੱਖੇ ਭਾਣੇ, ਕਤੇ ਰੋਟੀ ਨਸੀਬ ਹੋਣੀ, ਕਤੇ ਨਹੀਂ ਹੋਣੀ, ਕਦੇ ਏਦਾਂ ਹੀ ਭਾਈ ਦਰਖਤਾਂ ਤੋਂ ਫਲ ਵਗੈਰਾ ਖਾ ਕੇ ਸਾਰ ਲੈਣਾ। ਪਰ ਜਦੋਂ ਵੀ ਉਹਨਾਂ ਨੂੰ ਪਤਾ ਲੱਗਦਾ ਸੀ ਨਾ ਕਿ ਕਿਸੇ ਪਾਸੋਂ ਕਿਸੇ ਦੀ ਫਰਿਆਦ ਆਉਂਦੀ ਸੀ ਕਿ ਭਾਈ ਮੁਗਲ ਸਾਡੇ ਬੱਚੀਆਂ ਲੈ ਗਏ ਚੱਕ ਕੇ, ਇਹ ਨਹੀਂ ਕਹਿੰਦੇ ਸੀ ਅਸੀਂ ਤਾਂ ਆਪ ਭੁੱਖੇ ਬੈਠੇ ਹਾਂ, ਤੇਰੀ ਕੀ ਮਦਦ ਕਰੀਏ। ਇਹ ਖਾਲਸਾ ਉਦੋਂ ਦੀ ਗੱਲ ਹੈ। ਸਾਰੇ ਕੰਮ ਕਾਰ ਛੱਡ ਕੇ ਭੁੱਖੇ ਭਾਣੇ, ਐਸੇ ਬੇਅੰਤ ਇਤਿਹਾਸ ਤੁਹਾਨੂੰ ਮਿਲਣਗੇ ਕਿ ਸਿੱਖ ਭੁੱਖੇ ਭਾਣੇ ਨਾ ਹੀ ਕਿਤੇ ਇਹ ਕਿਹਾ ਸੀ ਕਿ ਵੀ ਪਹਿਲਾਂ ਰੋਟੀ ਖਿਲਾ ਦੇ ਮੈਨੂੰ, ਵੀ ਮੈਂ ਤਾਂ ਭੁੱਖਾ ਤਾਂ ਤੇਰਾ ਕੰਮ ਕਰਾਂਗੇ, ਪੈਸੇ ਦੇਣ ਗੱਲ ਹੀ ਕੋਈ ਨਹੀਂ। ਨਿਸ਼ਕਾਮ ਸੇਵਾ, ਸਿੱਖੀ ਬਚਦੀ ਇਦਾਂ ਹੁੰਦੀ ਹੈ ਨਿਸ਼ਕਾਮ ਸੇਵਾ ਕਰਕੇ, ਮਾਇਆ ਨਾਲ ਨਹੀਂ ਬਚਣੀ ਪਾਈ। ਇਹ ਤਾਂ ਮਾਇਆ ਦੇ ਝਮੇਲਾ ਜਿੱਥੇ ਚਾਰੋਂ ਤਰਫ ਦੇਖਦੇ ਹਾਂ ਆਪਾਂ। ਹੁਣ ਉਸ ਸਮੇਂ ਸਿੱਖ ਆਪਣੇ ਦੁੱਖ ਭੁੱਲ ਕੇ ਦੂਸਰਿਆਂ ਦੀ ਮਦਦ ਕਰਦੇ ਸੀ। ਉਹਨਾਂ ਬੱਚਿਆਂ ਨੂੰ ਮੁਗਲਾਂ ਦੀ ਫੌਜ ਤੋਂ ਲੈ ਕੇ ਆਉਂਦੇ ਛੁਡਾ ਕੇ, ਜਿੱਥੇ ਦੂਸਰੇ ਜ਼ਾਲਮਾਂ ਨੂੰ ਮਾਰਦੇ ਸੀ, ਖਤਮ ਕਰਦੇ ਸੀ, ਉੱਥੇ ਸਿੰਘ ਵੀ ਸ਼ਹੀਦੀਆਂ ਪਾਉਂਦੇ ਸੀ। ਬਿਪਤਾ 'ਚ ਰਹਿ ਕੇ ਵੀ ਮਦਦ ਕਰਨੀ ਭੁੱਲੇ। ਆ ਹੁਣ ਜਿਹੜੀ ਆਪਾਂ ਕਹਿੰਦੇ ਨਾ ਮਾਝਾ ਦੁਆਬਾ ਭਾਈ ਬੜਾ ਸਿੱਖੀ, ਅਸਲ 'ਚ ਸਿੱਖੀ ਹੈ ਹੀ ਕੋਈ ਨਹੀਂ। ਕਦੇ ਸੁਣਿਆ ਕਿ ਬਾੜ ਵਿੱਚ ਕੋਈ ਡੁੱਬਿਆ ਸ਼ਖਸ ਜੋ ਖੁਦ ਬਿਪਤਾ ਦੇ ਵਿੱਚ ਆ, ਉਸਨੇ ਆਪਣੇ ਘਰੋਂ ਚੱਕ ਚੱਕ ਕੇ ਰਾਸ਼ਨ ਗਰੀਬਾਂ ਨੂੰ ਦਿੱਤਾ, ਕਿਸੇ ਨੂੰ ਕਿਸੇ ਦਾ ਵੀ ਸਮਾਂ ਸਾਰਿਆ ਭਾਈ? ਇੱਕ ਵੀ ਸ਼ਖਸ ਐਸਾ ਨਹੀਂ ਹੈ। ਉਲਟਾ ਹਰੇਕ ਦੇ ਹੱਥ ਅੱਡੇ ਹੋਏ ਆ, ਦੇ ਦਾ ਭਾਈ ਸਰਕਾਰ ਤੂੰ ਵੀ ਦੇ ਜਾ।
NGO ਤੁਸੀਂ ਵੀ ਦੇ ਜਾਓ, ਇਹ ਬਾਬੋ ਤੁਸੀਂ ਵੀ ਦੇ ਦਿਓ। ਮੈਂ ਇੱਕ ਕੱਲ੍ਹ ਦੱਸਦਾ ਸੀ, ਕਹਿੰਦੇ ਅਸੀਂ ਤਾਂ ਐਵੇਂ ਵਿਆਜ ਜਾ ਕੇ ਫਸ ਗਏ। ਭਾਈ ਤੁਹਾਨੂੰ ਭੇਜਿਆ ਕਿਹਨੇ ਸੀ? ਗੁਰੂ ਤੋਂ ਬੇਮੁਖ, ਗੁਰੂ ਨਾਨਕ ਸਾਹਿਬ ਤੋਂ ਬੇਮੁਖ ਹੋ ਕੇ ਹੋਏ ਗਏ ਆ, ਤੇ ਧੱਕੇ ਹੀ ਖਾਓਗੇ ਭਾਈ। ਕਹਿੰਦੇ ਅਸੀਂ ਜਾਂਦੇ ਹਾਂ, ਸਾਡੇ ਡੇਰਿਆਂ ਵਾਲੇ ਬਾਂਹ ਨਹੀਂ ਫੜਦੇ। ਉਹ ਭਾਈ ਉਹਨਾਂ ਦੀ ਬਾਂਹ ਤਾਂ ਤੁਸੀਂ ਫੜੀ ਹੋਈ ਹੈ, ਪੈਸੇ ਦੇ ਦੇ ਕੇ ਤੁਸੀਂ ਛੱਡ ਦਿਓ, ਅੱਜ ਸੜਕਾਂ ਤੇ ਆ ਜਾਣਗੇ। ਉਹ ਰੱਬ ਨਹੀਂ ਹੈ, ਰੱਬ ਤੁਸੀਂ ਬਣਾਏ ਹੋਏ ਹੈ ਬੰਦੇ ਨੇ। ਕਦੇ ਉਹਨੂੰ ਦੇਖਣ ਵਾਸਤੇ ਹੱਥ ਜੋੜ ਕੇ ਖੜਨਗੇ, ਉਹ ਗੱਡੀ ਚ ਆਉਂਦਾ ਵਾ। ਭਾਈ ਸਾਧ ਤਾਂ ਇੰਨੀ ਨਿਮਰਤਾ ਹੁੰਦੀ ਹੈ, ਸਭ ਕੁਝ ਹੁੰਦੇ ਹੋਏ ਵੀ ਕਦੇ ਆਪਣਾ ਭੇਦ ਨਹੀਂ ਦੱਸਦੇ। ਕਿ ਸੰਤ ਮਹਾਤਮਾ ਕਦੇ ਭੇਦ ਨਹੀਂ ਦੱਸਦੇ, ਤਾਂ ਆਸਣ ਲਾ ਕੇ ਕੁਰਸੀਆਂ ਤੇ ਕਿੰਨੇ ਡਰਾਮੇਬਾਜ਼ੀ ਕਰਦੇ ਆ। ਦੇਖੇ ਹੋਏ ਨੇ ਭਾਈ, ਦੇਖ ਕੇ ਗੱਲ ਹੁੰਦੀ ਹੈ, ਐਵੇਂ ਨਹੀਂ ਕਿ ਮੈਂ ਫਲਾਣੇ ਦੀ ਗੱਲ ਸੁਣ ਲਈ ਜਾਂ ਉਹਦੀ ਸੁਣ ਲਈ ਸੁਣਾਤੀ। ਔਰ ਇਹਨਾਂ ਨੂੰ ਬਾਰ-ਬਾਰ ਚੈਲੰਜ ਕਰਦੇ ਆ, ਕੋਈ ਵੀ ਤੁਹਾਨੂੰ ਸਾਧ ਲੱਗਦਾ ਨਾ ਵੀ ਤੁਹਾਡਾ ਵੀ ਪੁੰਨ ਹੀ ਹੋਵੇਗਾ, ਸ਼ਾਇਦ ਮੈਂ ਗਲਤ ਹਾਂ, ਮੈਂ ਗਲਤ ਪ੍ਰਚਾਰ ਕਰਦਾ, ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਨੂੰ ਅਸੀਂ ਉਸ ਬ੍ਰਹਮ ਗਿਆਨੀ ਸੰਤ ਕੋਲ ਲੈ ਕੇ ਚੱਲੀਏ ਜੋ ਇਹਦੇ ਉੱਤੇ ਆਪਣੀਆਂ ਮਿਹਰ ਦੀਆਂ ਕਿਰਨਾਂ ਪਾਵੇ, ਇਹਨੂੰ ਸੁਧਾਰ ਕਰੇ। ਦੂਜੇ ਦਾ ਸੁਧਾਰ ਕਰਨਾ ਵੀ ਇਹ ਵੀ ਇੱਕ ਬਹੁਤ ਵੱਡਾ ਪੁੰਨ ਹੁੰਦਾ ਹੈ। ਅਸੀਂ ਇਹ ਕਰੋ ਬਈ, ਦੱਸੋ ਕਿਹੜਾ ਬਾਬਾ, ਕਿਹੜਾ ਬ੍ਰਹਮ ਗਿਆਨੀ ਹੈ, ਕਿਹੜੀ ਜਗ੍ਹਾ ਵਾ ਕਿ ਇੱਥੋਂ ਤਾਂ ਭਾਈ ਜੋ ਮਨ ਮਤ ਦਾ ਰਾਹ ਹਰੇਕ ਦੇ ਉੱਤੇ ਕਿੰਤੂ ਪਰੰਤੂ ਟੀਕਾ ਟਿੱਪਣੀ ਤਾਂ ਕਰਨੀ ਹੀ ਕਰਨੀ ਹੈ। ਜਿੱਥੇ ਜਿੱਥੇ ਕੰਡੇ ਦਿਖਦੇ ਆ ਉਹ ਤਾਂ ਚੁਗਣੇ ਹੀ ਚੁਗਣੇ ਨੇ ਬਈ। ਜੇ ਤੁਹਾਨੂੰ ਉਹ ਫੁੱਲ ਲੱਗਦੇ ਆ ਤੇ ਉਹਨਾਂ ਫੁੱਲਾਂ ਦੇ ਨਾਲ ਮਿਲਾਓ, ਦੇਖੀਏ ਵੀ ਬਾਕੀ ਫੁੱਲ ਨੇ ਇਹ। ਪਰ ਨਹੀਂ, ਅਸੀਂ ਝੂਠ ਦੇ ਮਗਰ ਤੁਰੇ ਫਿਰਦੇ ਆ। ਭਾਈ ਤੁਹਾਨੂੰ ਉਹ ਕਿਉਂ ਦਵੇ, ਕਿਉਂ ਗਏ ਹੋ? ਆਪਦੀ ਇੱਛਾ ਨਾਲ ਗਏ ਹੋ, ਤੁਹਾਨੂੰ ਕੋਈ ਚੱਕ ਕੇ ਨਹੀਂ ਲੈ ਕੇ ਆ ਜਾਓ ਭਾਈ। ਭੁੱਲੇ ਭਟਕਦੇ ਫਿਰਦੇ ਆ ਕਿ ਕਦੇ ਖਾਲਸਾ ਸੀ ਭਾਈ ਭੁੱਖੇ ਭਾਣਾ ਰਹਿ ਕੇ ਵੀ ਆਪਣੇ ਦੁੱਖ ਨਹੀਂ ਚੇਤੇ ਆਉਂਦੇ ਸੀ, ਦੂਸਰਿਆਂ ਦੀ ਮਦਦ ਕਰਦਾ ਸੀ। ਤੇ ਹੁਣ ਭਾਈ ਐਸਾ ਅੱਜ ਤੱਕ ਕੋਈ ਮਿਲਿਆ ਹੀ ਨਹੀਂ ਉਸ ਇਲਾਕੇ ਦੇ ਵਿੱਚ ਵੀ ਉਸ ਇਲਾਕੇ ਦੇ ਕਿਸੇ ਸ਼ਖਸ ਨੇ ਭਾਵੇਂ ਉੱਤੇ ਇੰਨੀਆਂ ਵਿਪਤਾਂ ਦੁੱਖ ਔਕੜਾਂ ਆਈਆਂ, ਪਰ ਫਿਰ ਵੀ ਉਹ ਸੇਵਾ ਕਰ ਰਹੇ ਹੈ ਕਿ ਭਾਈ ਸੇਵਾ ਕਰ ਰਿਹਾ, ਹਰ ਇੱਕ ਦੀ ਸੇਵਾ ਕਰ ਰਿਹਾ। ਕੋਈ ਮਿਸਾਲ ਹੈ, ਕੋਈ ਮਿਲਦੀ ਹੈ? ਨਹੀਂ, ਸਭ ਲੈਣ ਵਾਲਾ ਹੀ ਹੈ ਵੀ ਦੇ ਜੋ ਜੋ ਦਿੰਦਾ ਵਾ। ਫਿਰ ਦੁੱਖੜੇ ਵਧਾ ਦੇਣੇ ਆ, ਸਾਡਾ ਐ ਹੋ ਗਿਆ, ਉਹ ਹੋ ਗਿਆ, ਕੁਦਰਤੀ ਮਾਰ ਆ ਭਾਈ, ਕਿਸੇ ਨਾਲ ਵੀ ਹੋ ਸਕਦਾ ਵਾ। ਤੁਸੀਂ ਤਾਂ ਨਵੇਂ ਹੀ ਪਖੰਡ ਤੁਰੇ ਹੋਏ ਆ, ਕੋਈ ਮਰ ਗਏ ਆ, ਪਤਾ ਕੀ ਕਹਿਣਗੇ, ਮਰਿਆ ਪਤਾ ਨਹੀਂ ਕਿਵੇਂ ਹੁੰਦਾ ਉਹ, ਕੁਦਰਤੀ ਮੌਤ ਮਰਿਆ, ਦਵਾਈ ਖਾ ਕੇ ਮਰਿਆ, ਕੋਈ ਐਕਸੀਡੈਂਟ ਹੋਇਆ ਜਾਂ ਕੁਛ ਵੀ ਹੋਇਆ, ਉਹਨੂੰ ਚੱਕ ਕੇ ਲਟਕਾ ਦਿੰਦੇ, ਕਹਿਣਗੇ ਜੀ ਇਸ ਨੇ ਕਰਜ਼ੇ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਲਈ, ਦੋ ਮੁਆਵਜ਼ਾ, ਪੈਸੇ ਦਿਓ ਇਹਦੇ ਜੀ।
ਲੋਕ ਸੋਚਦੇ ਆ ਪਤਾ ਨਹੀਂ ਕੀ ਹੈ। ਉਹ ਜਿਹੜੇ ਕਰਜ਼ੇ ਤੁਸੀਂ ਲਏ ਆ ਗਾਂ ਮੱਝਾਂ ਵਾਸਤੇ, ਉਹ ਤਾਂ ਲਾਤੇ ਤੁਸੀਂ ਆਪਣੇ ਕੁੜੀ ਮੁੰਡਿਆਂ ਦੇ ਵਿਆਹ ਸ਼ਾਦੀਆਂ ਤੇ ਗੱਡੀਆਂ ਮੋਟਰਾਂ ਦੇ ਉੱਤੇ, ਤੇ ਭਾਈ ਉਹਨਾਂ ਨੇ ਕਰਜ਼ੇ ਥੋੜੀ ਮੋੜਨੇ, ਉਹ ਤਾਂ ਤੁਹਾਡੇ ਗਏ, ਤੇ ਹੁਣ ਕਰਜ਼ਾ ਕਿੱਥੋਂ ਮੋੜਨਾ? ਜਿਹਦੇ ਦੁਆਰਾ ਮੋੜਨਾ ਸੀ ਕਿ ਜਿਸ ਗਾਂ ਮੱਝ ਨੂੰ ਅਸੀਂ ਸੇਵਾ ਕਰਕੇ ਦੁੱਧ ਉਹਦਾ ਕੱਢਣਾ ਸੀ, ਵੇਚਣਾ ਸੀ, ਤੇ ਉਹਦੇ ਨਾਲ ਅਸੀਂ ਇਹਦੀ ਕਿਸ਼ਤਾਂ ਮੋੜਨੀਆਂ ਸੀ, ਤੇ ਹਾਰ ਕੇ ਬੰਦਾ ਮਰਦਾ ਖਰਦਾ ਕੁਛ ਹੋ ਜਾਂਦਾ ਤੇ ਕੁਦਰਤੀ ਮਰ ਗਿਆ, ਕਹਿਣਗੇ ਜੀ ਇਹ ਫਾਹਾ ਲੈ ਕੇ ਮਰ ਗਿਆ, ਇਹਦੇ ਉੱਤੇ ਬਹੁਤ ਵੱਡਾ ਕਰਜ਼ ਸੀ, ਕਰਜ਼ ਤੋਂ ਦੁਖੀ ਹੋ ਕੇ ਲਿਆ ਹੀ ਕਿਉਂ? ਸਭ ਤੋਂ ਵੱਡੀ ਗੱਲ ਤਾਂ ਹੈ ਤੂੰ ਲਿਆ ਹੀ ਕਿਉਂ ਆ ਬਈ? ਹੁਣ ਸਤਿਗੁਰੂ ਪਾਤਸ਼ਾਹ ਦੇ ਜਿੰਨੇ ਵੀ ਬਚਨ ਹੈ, ਜੇ ਕਿਤੇ ਅਸੀਂ ਇਹਨਾਂ ਚੋਂ ਇੱਕ ਵੀ ਮੰਨ ਲਈਏ ਨਾ ਸੇਵਾ ਭਾਵ ਵਾਲਾ, ਤੇ ਸਾਡੇ ਪਾਰ ਉਤਾਰੇ ਹੋ ਜਾਣਗੇ। ਕਿ ਅਸੀਂ ਹੁਣ ਅਣਜਾਣਪਣੇ ਦੇ ਅਗਿਆਨਤਾ ਦੇ ਅੰਧੇਰੇ ਵਿੱਚ ਜਾ ਰਹੇ ਹਾਂ। ਇੱਕ ਤਾਂ ਇਹ ਹੁੰਦਾ ਨਾ ਵੀ ਪ੍ਰਕਾਸ਼ ਸ਼ੁਰੂ ਹੋਇਆ, ਗਾਂਹ ਦੀ ਗਾਂਹ ਇਹਨੇ ਵੱਧ ਜਾਣਾ। ਕਿ ਹੁਣ ਆਪਾਂ ਛੋਟੀ ਜੀ ਅੰਧੇਰਾ ਬਹੁਤ ਹੈ ਨਾ, ਪਹਿਲਾਂ ਆਪਾਂ ਮਾਚਿਸ ਜਲਾਉਣੇ ਆ ਥੋੜਾ ਬਹੁਤ ਜਿੱਦਾਂ ਵੀ ਸਾਨੂੰ, ਚਾਹੇ ਮੋਬਾਇਲ ਹੀ ਹੋਣ, ਉਸ ਸੁੱਚ ਵੱਲ ਜਾਈਦਾ ਜਿਹਦੇ ਨਾਲ ਸਾਰੇ ਕਮਰੇ ਨੇ ਰੋਸ਼ਨ ਹੋ ਜਾਣਾ। ਜਾਂ ਉੱਥੇ ਇੱਕ ਲਾਲ ਬੱਤੀ ਲੱਗੀ ਹੁੰਦੀ ਹੈ ਛੋਟੀ ਜਿਹੀ, ਸਾਨੂੰ ਟਾਰਗੇਟ ਕਰਦੀ ਹੁੰਦੀ ਹੈ ਕਿ ਇੱਥੋਂ ਭਾਈ ਆਹ ਸੁੱਚ ਦੱਬ, ਇਹਦੇ ਨਾਲ ਤੇਰੇ ਸਾਰੇ ਪਾਸੇ ਪ੍ਰਕਾਸ਼ ਹੋ ਜਾਣਾ। ਅਸੀਂ ਤਾਂ ਉਸ ਵੱਲ ਵੀ ਨਹੀਂ ਜਾ ਰਹੇ, ਅਸੀਂ ਤਾਂ ਅੰਧੇਰੇ ਵੱਲ ਹਾਂ ਤੇ ਅੰਧੇਰੇ ਵੱਲ ਹੀ ਜਾ ਰਹੇ ਹਾਂ, ਅੰਧੇਰੇ ਵੱਲ ਹੀ ਹੱਥ ਮਾਰ ਰਹੇ ਹਾਂ। ਉਹ ਭਾਈ ਸੱਤ ਦਾ ਮਾਰਗ ਹੈ, ਗੁਰਬਾਣੀ ਦਾ ਮਾਰਗ ਹੈ। ਇਹੀ ਤੈਨੂੰ ਸਿਰਫ ਕੇਵਲ ਤੋਂ ਕੇਵਲ ਤੇਰੀ ਆਤਮਾ ਨੂੰ, ਮਲੀਨ ਹੋਈ ਆਤਮਾ ਨੂੰ ਸ਼ੁੱਧ ਕਰ ਸਕਦਾ। ਹੁਣ ਸੱਚੀ ਦਰਗਾਹ ਦੇ ਵਿੱਚ ਮਾਣ ਕਿਹਨੂੰ? ਪੰਚੇ ਪਾਵੇ ਦਰਗਹਿ ਮਾਨ। ਕੌਣ ਪੰਚ? ਤੇ ਪੰਜ ਉਹ ਕਿਹੜੇ ਨੇ ਜਿਹੜੇ ਸਾਨੂੰ ਉੱਥੇ ਜਾਣੋਂ ਰੋਕਦੇ ਆ? ਰੋਕਣ ਵਾਲੇ ਨੇ ਭਾਈ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ, ਦੇਖੀ ਚੱਲੇ ਵੀ ਸਾਡੇ 'ਚ ਹੈਗਾ ਵਾ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਇਹ ਪੰਜ।